ਪਾਣੀ ਸਾਡੇ ਡੂੰਘੇ ਹੋਏ, ਪੈਸਟੀਸਾਈਡ ਵੱਧ ਵਰਤਦੇ ਗਏ। ਉਸ ਤੋਂ ਬਾਅਦ ਯੂਰੀਆ ਵਗੈਰਾ ਜਿਹੜੀਆਂ ਰੇਹਾਂ ਸਪਰੇਆਂ ਹੋਈਆਂ, ਅਲਟੀਮੇਟਲੀ ਆਪਾਂ ਖਾਂਦੇ ਰਹੇ ਹਾਂ। ਤੁਸੀਂ ਦੇਖੋ ਵੀ ਇੰਨੀ ਉਪਜਾਊ ਹੋਣ ਦੇ ਬਾਵਜੂਦ ਜਿਹੜੀ ਪੰਜਾਬ ਦੀ ਧਰਤੀ ਸੀਗੀ, ਉਸ ਤੋਂ ਬਾਅਦ ਮੇਰੇ ਖਿਆਲ California ਤੋਂ ਬਾਅਦ ਪੰਜਾਬ ਦੀ ਫਰਟਾਈਲ ਲੈਂਡ ਸੀ। ਤੇ ਉਸ ਤੋਂ ਬਾਅਦ ਹਾਲਾਤ ਇਹ ਹੋ ਗਏ ਵੀ ਜਿਹੜੀਆਂ ਦੂਜੀਆਂ ਸਟੇਟਾਂ ਸੀ, ਹੌਲੀ ਹੌਲੀ ਸੈਲਫ ਡਿਪੈਂਡੈਂਟ ਹੋ ਗਈਆਂ, ਅਸੀਂ ਕਣਕ ਝੋਨੇ ਤੇ ਫਸੇ ਰਹੇ। ਉਹੀ ਪੋਲੂਟਡ ਪਾਣੀ ਜਿਹੜਾ, ਜੇ ਉਹਨੂੰ ਆਪਾਂ ਕਹਿ ਲਈਏ ਜੇ ਫਰੀਬੀਜ਼ ਹੋਈਆਂ, ਤਾਂ ਉਹ ਵੀ ਇੱਕ ਕਾਰਨ ਹੈ ਇਹਦਾ। ਜੇ ਆਪਾਂ ਉਹੀ ਮਤਲਬ ਕਿ ਪਾਣੀ ਚੱਲਦਾ ਛੱਡਤਾ ਜਾਂ ਵੇਸਟੇਜ ਆਫ ਵਾਟਰ ਹੋਈ ਹੈ। ਹੌਲੀ ਹੌਲੀ ਕਰਕੇ ਤੁਸੀਂ ਦੇਖ ਲਓ ਜੀ, ਮਾਲਵਾ ਬੈਲਟ ਸਾਰੀ ਆਪਣੀ ਕੈਂਸਰ ਨਾਲ ਪੀੜਤ ਹੋਈ ਪਈ ਆ, ਕਾਲੇ ਪੀਲੀਏ ਨਾਲ ਪੀੜਤ ਹੋਈ ਪਈ, ਕੈਂਸਰ ਵਾਲੀ ਬੈਲਟ ਕਹਿੰਦੇ ਨੇ, ਹਨਾ ਜੀ। ਆਹ ਹੁਣ ਲੇਟੈਸਟ ਮੁੱਦਾ ਚੱਲ ਰਿਹਾ ਕਾਲੇ ਪਾਣੀ ਦਾ, ਜਿਹੜਾ ਮੋਰਚਾ ਲੱਗਿਆ ਹੋਇਆ ਸੀਗਾ, ਜਿਹੜਾ ਲੁਧਿਆਣੇ ਦਾ ਬੁੱਢੇ ਨਾਲੇ ਦਾ। ਇਸ ਤਰ੍ਹਾਂ ਪਹਿਲਾਂ ਤਾਮਿਲਨਾਡੂ 'ਚ ਵੀ ਪ੍ਰੋਬਲਮ ਆਈ ਸੀ, ਪਰ ਉਹਨਾਂ ਦੇ ਪੋਲੀਟੀਕਲ ਲੀਡਰਾਂ ਨੇ ਕਹਿ ਲਓ ਜਾਂ ਉੱਥੋਂ ਦੀਆਂ ਸਰਕਾਰਾਂ ਨੇ ਕਹਿ ਲਓ, ਉਹਨਾਂ ਨੂੰ ਉਹ ਡਰਾਈ ਡਾਈਜ਼ ਤੇ ਲੈ ਆਏ। ਉਹਨਾਂ ਦਾ ਜਿਹੜੀ ਇੱਥੇ ਜਿਹੜੀ ਪਾਣੀ ਵੇਸਟੇਜ ਆ ਡਾਈਜ਼ ਦਾ, ਉਹਦੇ 'ਚ ਸਿੱਟਿਆ ਜਾਂਦਾ, ਉੱਥੇ ਉਹਨਾਂ ਨੇ ਰੋਕਤਾ। ਚਾਈਨਾ ਦੇ ਵਿੱਚ ਬਹੁਤ ਵੱਡਾ ਇਹ ਸੀਗਾ ਪ੍ਰੋਬਲਮ, ਉਹਨਾਂ ਨੇ ਰੋਕਤਾ। ਸਾਡੇ ਜਾਂ ਤਾਂ ਇੱਥੇ ਲੀਡਰਾਂ ਨੇ ਰੋਕਿਆ ਨਹੀਂ, ਜਾਂ ਇਹ ਮਿਲੀ ਭੁਗਤ ਨਾਲ ਚੱਲ ਰਿਹਾ, ਆਲਮੋਸਟ ਮਿਲੀ ਭੁਗਤ ਨਾਲ ਹੀ ਚੱਲ ਰਿਹਾ, ਆਪਾਂ ਨੂੰ ਕਹਿਣ 'ਚ ਵੀ ਕੋਈ ਗੁਰੇਜ਼ ਨਹੀਂ। ਸੋ ਅੱਜ ਜਦੋਂ ਇਹ ਪਾਣੀ ਆਪਾਂ ਨੂੰ ਸਾਰਿਆਂ ਨੂੰ ਮੁੱਦਾ ਜਿਹੜਾ ਹੈਗਾ ਅੱਜ ਦਾ ਨਹੀਂ ਹੈਗਾ, ਬੜਾ ਪੁਰਾਣਾ ਸੀਗਾ, ਪਰ ਹੌਲੀ ਹੌਲੀ ਮੈਂ ਸਮਝਦਾ ਕਿ ਸਾਰੇ ਹੀ ਤੁਹਾਡੇ ਵਰਗੇ ਜਿਨ੍ਹਾਂ ਨੇ ਆ ਸੋਸ਼ਲ ਮੀਡੀਆ ਦੇ ਥਰੂ ਜਾਂ ਕਿਸੇ ਤਰ੍ਹਾਂ ਵੀ ਅੱਜ ਹਰੇਕ ਘਰ ਦੇ ਵਿੱਚ ਇਹ ਪਹੁੰਚ ਚੁੱਕਾ ਕਿ ਜਿਹੜਾ ਪਾਣੀ ਹੈਗਾ, ਪੰਜਾਬ ਦਾ ਪਾਣੀ ਸਾਡਾ ਜਿਹੜਾ ਪੋਲੂਟਡ ਹੋਇਆ, ਉਹ ਡਿਊ ਟੂ ਰੀਜ਼ਨ ਆਫ ਇਹ ਪੋਲੀਟੀਕਲ ਜਿਹੜੀਆਂ ਪਾਲਿਸੀ ਸੀ ਉਹਨਾਂ ਦੀ ਕਮੀ ਦੇ ਨਾਲ ਹੋਇਆ ਔਰ ਜਿਹਦੇ ਨਾਲ ਆਪਾਂ ਸਾਰੇ ਅਫੈਕਟਡ ਹੋਏ।